ਰੱਖੋ, ਰੱਖੋ, ਚਲੋ, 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 ਚਲੋ। ਲਓ ਜੀ, ਆ ਗਏ ਆ ਘਰ ਤੇ ਹੁਣ ਸਮਾਨ ਰੱਖਾਂਗੇ। ਸਤਿ ਸ਼੍ਰੀ ਅਕਾਲ ਜੀ, ਮੇਰੇ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਅੱਜ ਡਾਕਟਰ ਤੇ ਜਾਣਾ ਸੀ, ਫੈਮਿਲੀ ਡਾਕਟਰ ਬਾਰੇ ਅਪਾਇੰਟਮੈਂਟ ਸੀ ਮੇਰੀ ਤੇ ਬਲੱਡ ਚੈੱਕ ਹੋਣਾ ਸੀ ਤੇ ਜਾ ਰਹੇ ਆ। ਤੇ ਗੁਰਮਨ ਸਿੰਘ ਮੇਰੇ ਨਾਲ ਜਾਏਗਾ, ਟਰਾਂਸਲੇਟ ਕਰੇਗਾ, ਡਾਕਟਰ ਨੂੰ ਦੱਸੂਗਾ ਸਾਰੀ ਗੱਲਬਾਤ। ਗੁਰਮਨ ਹੁਣ ਪਟਕਾ ਬੰਨ੍ਹਣ ਲੱਗ ਪਿਆ, ਪਰਨਾ ਦਸਤਾਰ ਸਜਾਉਣ ਲੱਗ ਪਿਆ ਵਾ, ਵੱਡਾ ਹੋ ਗਿਆ ਵਾ। ਮੌਸਮ ਵਧੀਆ ਅੱਜ। ਦਲਜੀਤ ਕੌਰ ਜੀ, ਤੁਹਾਡੀਆਂ ਛੁੱਟੀਆਂ ਹੁਣ ਚਾਰ।
ਫੇਰ।
ਨਜ਼ਾਰੇ ਆ, ਰੰਗ ਬਰੰਗਾ ਬਣਾ ਕੇ ਖਿਲਾਓ ਹੁਣ। ਤੇ ਹੋਰ ਸਭ ਦੱਸੋ, ਠੀਕ ਠਾਕ ਸਾਰੇ? ਵਧੀਆ। ਮੌਸਮ ਅੱਜ ਵਧੀਆ ਵਾ ਨਾ? ਨਹੀਂ, ਡਾਕਟਰ ਤੇ ਜਾਣਾ ਆਪਾਂ, ਆ ਜਾਓ।
ਗੱਡੀ ਤੇ ਚੱਲੋ। ਫਿਰ ਨਾਲ ਹੀ ਇੱਧਰ ਨੂੰ
ਉੱਥੇ ਪਾਰਕਿੰਗ ਨਹੀਂ ਮਿਲਦੀ।
ਗੱਡੀ 'ਚ ਬਹਿਣਾ।
ਉੱਥੇ ਡਾਕਟਰ ਨਾਲ ਕਿਹਨੇ ਬੋਲਣਾ?
ਠੀਕ ਹੈ ਜੀ ਨਾ।
ਹੈਲੋ ਗਾਇਸ ਵੀਰੇ, ਹਾਂ ਮੈਂ ਤੇ ਮੇਰਾ ਗੁਰਮਨ। ਗੁਰਮਨ ਕਿੱਥੇ ਚੱਲਾ? ਹੈਲੋ ਗੁਰਮਨ, ਲੁੱਕ, ਲੁੱਕ, ਲੁੱਕ। ਨਾਰਾਜ਼ ਹੋਇਆ। ਹਾਂਜੀ, ਇੱਥੇ ਵੇਟ ਕਰਨੇ ਆ ਡਾਕਟਰ ਦੀ ਤੇ ਸਕਰੀਨ ਤੇ ਆਊਗਾ ਨਾਮ ਤੇ ਕਿਹੜੇ ਰੂਮ 'ਚ ਜਾਣਾ। ਤੇ ਤਾਂ ਦੇਖੋ, ਕੁਰਸੀਆਂ ਖਾਲੀਆਂ ਪਈਆਂ ਵਾ, ਭੀੜ ਹੀ ਨਹੀਂ, ਮਰੀਜ਼ ਬਹੁਤ ਘੱਟ ਵਾ ਇੱਥੇ। ਬਹੁਤ ਵਧੀਆ ਨਾ ਇੰਗਲੈਂਡ। ਕਰੋਨਾ ਚ ਉਹਨਾਂ ਨੇ ਮਰੀਜ਼ ਖਤਮ ਕਰਤਾ ਸੀ ਸਾਰਾ। ਤੇ ਹੁਣ ਸਾਹਮਣੇ ਸਕਰੀਨ ਲੱਗੀ ਆ, ਤੁਹਾਨੂੰ ਦੱਸਾਂਗੇ। ਉਹ ਦੇਖਿਓ, ਉਹ ਸਕਰੀਨ ਦੇ ਉੱਤੇ ਸਾਰਾ ਚੱਲਣ ਡਿਆ। ਉਹ ਸਕਰੀਨ ਤੇ ਨਾਮ ਆਉਣਾ ਵਾ। ਤੇ ਦੋ ਕੁ ਮਰੀਜ਼ ਬੈਠੇ ਵਿਚਾਰੇ। ਦੱਸਦਾ ਤੁਹਾਨੂੰ ਫਿਰ ਡਾਕਟਰ ਨੇ ਕੀ ਕਿਹਾ। ਖਾਸ ਭੀੜ ਤੇ ਨਹੀਂ ਇੱਥੇ, ਖਾਲੀ ਪਿਆ ਵਾ। ਬਾਹਰ ਜਾਂਦੇ ਆ, ਬਾਹਰ ਦੇਖਦੇ ਆ ਜਾ ਕੇ, ਧੁੱਪ ਲੱਗੀ ਆ। ਤੱਕ ਨੰਬਰ ਨਹੀਂ ਆਇਆ ਆਪਣਾ। ਆਹ ਫਾਰਮੇਸੀ, ਇੱਥੋਂ ਦਵਾਈਆਂ ਮਿਲਦੀਆਂ ਸਾਰੀਆਂ। ਇਹ ਫੈਮਿਲੀ ਡਾਕਟਰ ਆ ਆਪਣਾ। ਆਹ ਫਾਰਮੇਸੀ ਆ, ਨਾਲ ਹੀ ਇੱਥੋਂ ਦਵਾਈਆਂ ਲਓ, ਜੋ ਵੀ ਡਾਕਟਰ ਨੇ ਦਵਾਈ ਲਿਖਤੀ ਆ। ਮੌਸਮ ਵਧੀਆ ਹੋਇਆ ਅੱਜ।
ਹੁਣ ਦੇਖਦੇ ਹਾਂ ਕੀ ਕਹਿੰਦਾ ਡਾਕਟਰ। ਇੱਥੇ ਅੰਦਰ ਡਾਕਟਰ ਸਾਹਿਬ ਪੰਜਾਬੀ ਆ, ਹਿੰਦੀ, ਪੰਜਾਬੀ ਸਾਰਾ ਕੁਛ ਦੱਸਦੇ ਆ। ਕੁਰਸੀਆਂ ਖਾਲੀ ਆ, ਮਰੀਜ਼ ਮਰੂਜ਼ ਹੈ ਨਹੀਂ ਆ। ਗਏ ਆ ਡਾਕਟਰ ਕੋਲ ਚੈੱਕ ਕਰਾ ਕੇ, ਆ ਕਹਿੰਦਾ ਕੋਈ ਸ਼ੂਗਰ ਸ਼ਾਗਰ ਨਹੀਂ ਆ, ਖਾਓ ਪੀਓ ਐਸ਼ ਕਰੋ ਮਿੱਤਰੋ, ਤੇ ਟੈਨਸ਼ਨ ਨਹੀਂ ਲੈਣੀ, ਤੇ ਸਾਰਾ ਕੁਝ ਠੀਕ ਆ। ਆਹ ਗੱਡੀ ਵਿੱਚ ਤਾਲੇ ਆ। ਆਹ ਕਿੱਦਾਂ ਗੱਡੀ ਦੇ ਵਿੱਚ ਬੈਠੇ? ਸੌਂ ਗਏ? ਹਾਂ, ਸੌਂ ਗਏ। ਓਏ ਹੋਏ, ਇਹ ਤਾਂ ਸੁੱਤੇ ਪਏ ਆ।
ਪੈਰ ਪੂਰੀ ਕਰ ਲਓ ਮੁਸਕਾਨ ਦੀ।
ਖਿੱਲਾ। ਡਾਕਟਰ ਦੇ ਹੋ ਕੇ ਹੁਣ ਅਸੀਂ ਆ ਗਏ ਆ। ਕਹਿੰਦੇ ਜਾਂਦੇ ਜਾਂਦੇ ਸਮਾਨ ਵੀ ਲੈ ਜਾਈਏ ਆਲਡੀ ਚੋਂ, ਤੇ ਮੈਂ ਕਿਹਾ ਲੈ ਲਓ, ਕੋਈ ਨਹੀਂ, ਵਿਹਲੇ ਹੀ ਅੱਜ। ਰੁਕ ਜਾਓ, ਭੱਜੀਆਂ ਜਾਣੀਆਂ, ਰੇਹੜੀ ਵੀ ਲੈ ਲਓ।
ਚੱਲ ਫੜ।
ਦੇਖੀ, ਲਿਆਓ ਰੇਹੜੀ। ਆ ਇੱਥੇ ਬੰਦਾ ਬਹਿ ਕੇ ਭੀਖ ਮੰਗਣ ਡਿਆ ਵਿਚਾਰਾ। ਹਲੋ, ਇਹ ਲਈ ਲਿਆਇਆ ਵਿਚਾਰੇ ਲਈ ਕੁਛ ਹੁਣ। ਦਲਜੀਤ ਜੀ, ਵੇ ਟੇਢੇ ਟੇਢੇ ਭੱਜੇ ਜਾਣੇ, ਕੀ ਗੱਲ? ਚਲੋ ਆਪਾਂ ਆ ਗਏ ਹੁਣ ਆਲਡੀ। ਇੱਥੇ ਜਾਂਦੇ ਜਾਂਦੇ ਥੋੜ੍ਹੀ ਜਿਹੀ ਗਰੋਸਰੀ ਲੈ ਜਾਂਗੇ।
ਆਹ ਲਓ ਫੁੱਲ। ਤੁਸੀਂ ਮੈਨੂੰ ਫੁੱਲ ਨਹੀਂ ਦਿੱਤਾ ਵੈਲੈਂਟਾਈਨ ਡੇ ਤੇ, ਮੈਂ ਫੁੱਲ ਦੇਣੀ।
ਆ ਲੈ, ਮੈਂ ਤੈਨੂੰ ਦਿੰਦਾ Happy Valentine day.
ਫੁੱਲ ਦੇਣ ਡਈ ਮੈਂ ਤੁਹਾਨੂੰ।
Thank you. ਚਲੋ ਜੀ, ਉੱਥੇ ਰੱਖ ਦੇ। ਆ ਜੂਸ ਵਾਸਤੇ ਲਈਏ ਸੰਤਰੇ?
ਹਾਂਜੀ, ਹਾਂਜੀ।
ਇਹ ਨਹੀਂ, ਆ ਲੈ ਦੂਜੇ, ਆ ਲੈ, ਆ ਫੜ, ਇੱਕ ਹੋਰ ਲੈ ਲਓ। ਆ ਦੇਖੋ ਸੰਤਰੇ ਕਿੰਨੇ ਪ੍ਰਕਾਰ ਦੇ ਆ, ਵੱਡੇ ਛੋਟੇ। ਦੁਹਾਣੇ ਲੈਣੇ? ਦੁਹਾਣੇ। ਗੁਰਮਨ, ਦੁਹਾਣਾ ਲੈਣਾ? ਜੇ ਖਾਣਾ ਤੇ ਚੱਕ ਲਓ, ਖੜਕਾ ਕੇ ਦੇਖ। ਇਹ ਨਹੀਂ, ਇਹ ਵੀ ਨਹੀਂ, ਇਹ ਵੀ ਨਹੀਂ। ਉਹ ਪਰਲਾ ਚੁੱਕੀ ਪਰੇ। ਹਾਂ, ਦੋਵਾਂ ਦੇ। ਡਾਕਟਰ ਦੇ ਹੋ ਕੇ ਆਪਾਂ ਸਿੱਧੇ ਆ ਗਏ ਆ ਗਰੋਸਰੀ ਲੈਣ। ਕਹਿੰਦੇ ਜਾਂਦੇ ਜਾਂਦੇ ਇੱਥੋਂ ਗਰੋਸਰੀ ਵੀ ਲੈ ਜਾਈਏ। ਮੈਂ ਕਿਹਾ ਲੈ ਲਓ। ਆ ਕਿੱਦਾਂ ਕੰਮ ਮੰਦੀਆਂ ਵਾ। ਤੇ ਪੀਜ਼ੇ ਵਾਲਾ ਸਮਾਨ ਲੈ ਲਓ, ਪੀਜ਼ੇ ਬਣਾਵਾਂਗੇ।
ਮੰਮਾ, ਉਹ ਚੀਜ਼ ਆਉਂਦੀ ਆ।
ਵਿੱਚ ਗਾਰਲਿਕ ਤੇ ਗੰਢੇ ਹੁੰਦੇ ਆ। ਕਿੱਦਾਂ ਸਮਾਨ ਸੁੱਟਣ ਤੁਸੀਂ ਵਿੱਚ ਇਹਦੇ? ਕਹਿਣਾ ਕਿ ਵੀਡੀਓ 'ਚ ਮਾਰਕੀਟ ਬੜਾ ਜਾਂਦੇ ਆ, ਹੁਣ ਲੰਘਣ ਨਹੀਂ ਲਾਗੋਂ ਤੇ ਫਿਰ ਕਹਿੰਦੇ ਕਿ ਜਾਂਦੇ ਜਾਂਦੇ ਸਮਾਨ ਲੈ ਜਾਂਦੇ ਆ, ਫਿਰ ਦੁਬਾਰਾ ਫਿਰ ਆਵਾਂਗੇ, ਫਿਰ ਗੇੜਾ ਲੱਗਣਾ ਵਾ, ਇਸ ਕਰਕੇ ਲੈ ਲਈਦਾ ਵਾ। ਤੇ ਲੈ ਲਿਆ ਵਾ, ਹੁਣ ਚੱਲੇ ਆ ਘਰ ਨੂੰ। ਤੇ ਛੋਟਾ ਜਿਹਾ ਵਲੌਗ ਬਣਾਇਆ ਸੀ, ਵਲੌਗ ਬਣਾ ਕੇ ਪਾ ਦਾਂਗੇ। ਭਰ ਜਾਣੀ, ਨਿਕਲਣਾ ਨਾਂ ਨਹੀਂ ਲੈਣੀਆਂ ਤੁਸੀਂ। ਚਲੋ ਚਲੋ, ਆ ਜਾਓ, ਆ ਜਾਓ ਜਲਦੀ। ਸ਼ਾਪਿੰਗ ਕਰਕੇ ਆ ਗਏ ਆ ਤੇ ਛੋਟਾ ਜਿਹਾ ਵਲੌਗ ਬਣਾ ਕੇ ਪਾਵਾਂਗੇ ਫਿਰ। ਤੇ ਤੁਸੀਂ ਦੱਸਿਓ ਸਾਡਾ ਵਲੌਗ ਕਿੱਦਾਂ ਲੱਗਾ ਤੇ ਨਾਲੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਠੀਕ ਆ, ਬਾਏ ਬਾਏ।